ਤੇ ਦੁਕਾਨਦਾਰ ਨੇ ਪਕੌੜੇ ਬਣਾਉਣ ਲਈ ਰਿਫਾਈਨਡ ਘਿਓ ਦੇ ਪੈਕਟ ਸਿੱਧਾ ਕੜਾਹੀ ਵਿੱਚ ਖੋਲ੍ਹੇ ਅਤੇ ਇਸ ਤੋਂ ਬਾਅਦ ਆਰਾਮ ਨਾਲ ਉਹ ਪਕੌੜੇ ਬਣਾਉਣ ਲੱਗ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਨੇ ਇਸ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਅਤੇ ਹੁਣ ਇਸ ਪੂਰੇ ਮਾਮਲੇ ਵਿੱਚ ਫੂਡ ਵਿਭਾਗ ਦੀ ਐਂਟਰੀ ਹੋ ਗਈ ਹੈ। ਤੇ ਲੁਧਿਆਣਾ 'ਚ ਇੱਕ ਪਕੌੜੇ ਦੀ ਦੁਕਾਨ ਤੇ ਇੱਕ ਖਤਰਨਾਕ ਪ੍ਰਯੋਗ ਕੀਤਾ ਗਿਆ, ਜੋ ਲੋਕਾਂ ਦੀ ਸਿਹਤ ਲਈ ਸਿੱਧਾ ਖਤਰਾ ਪੈਦਾ ਕਰ ਸਕਦਾ ਸੀ। ਇੱਥੇ ਦੁਕਾਨਦਾਰ ਨੇ ਰਿਫਾਈਨਡ ਤੇਲ ਨਾਲ ਭਰੇ ਪੈਕਟਾਂ ਨੂੰ ਸਿੱਧਾ ਉਬਲਦੇ ਰਿਫਾਈਨਡ ਤੇਲ ਨਾਲ ਭਰੇ ਇੱਕ ਪੈਨ 'ਚ ਪਾ ਦਿੱਤਾ, ਤਾਂ ਜੋ ਉਹਨਾਂ ਨੂੰ ਖੋਲ੍ਹਿਆ ਜਾ ਸਕੇ, ਅਤੇ ਫਿਰ ਆਰਾਮ ਨਾਲ ਪਕੌੜੇ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਸ ਤੋਂ ਬਾਅਦ ਲੋਕ ਗੁੱਸੇ ਵਿੱਚ ਆ ਗਏ। ਸੋਸ਼ਲ ਮੀਡੀਆ ਤੇ ਕੁਝ ਇਸ ਨੂੰ ਕੈਂਸਰ ਫੈਲਾਉਣ ਵਾਲਾ ਸਟੰਟ ਕਹਿ ਰਹੇ ਸੀ, ਜਦੋਂ ਕਿ ਕੁਝ ਇਸ ਨੂੰ ਪਕੌੜੇ ਨਹੀਂ ਸਗੋਂ ਕੈਂਸਰ ਬੰਬ ਦੱਸ ਰਹੇ ਸੀ। ਉਧਰ ਲੋਕਾਂ ਨੇ ਸਿਹਤ ਵਿਭਾਗ ਤੇ ਲਾਪਰਵਾਹੀ ਦਾ ਇਲਜ਼ਾਮ ਵੀ ਲਗਾਇਆ। ਹਾਲਾਂਕਿ ਜਦੋਂ ਇਹ ਮਾਮਲਾ ਉਜਾਗਰ ਹੋਇਆ ਤਾਂ ਉਬਲਦੇ ਰਿਫਾਈਨਡ ਤੇਲ ਵਿੱਚ ਪੈਕਟ ਪਾ ਕੇ ਖੋਲ੍ਹਣ ਵਾਲਾ ਦੁਕਾਨਦਾਰ ਵੀ ਸਾਹਮਣੇ ਆਇਆ, ਜਿਸ ਨੇ ਕਿ ਇਹ ਸਾਫ਼ ਕੀਤਾ ਕਿ ਉਸ ਵੱਲੋਂ ਅਜਿਹਾ ਕੁਝ ਫੂਡ ਬਲੌਗਰ ਦੇ ਕਹਿਣ ਤੇ ਕੀਤਾ ਗਿਆ ਸੀ। ਦਰਅਸਲ ਇਹ ਪੂਰਾ ਵੀਡੀਓ ਲੁਧਿਆਣਾ ਸ਼ਹਿਰ ਦੇ ਗਿੱਲ ਰੋਡ ਦਾ ਹੈ, ਜਿੱਥੇ ਕਿ ਇੱਕ ਪਕੌੜਿਆਂ ਦੀ ਦੁਕਾਨ ਬਣੀ ਹੋਈ ਹੈ, ਜਿਸ ਨੂੰ ਕਿ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਚਲਾਉਂਦਾ ਹੈ। ਪੂਰੇ ਇਕਵੰਜਾ ਸਕਿੰਟ ਦੀ ਵੀਡੀਓ ਵਿੱਚ ਇਹ ਦਿਖਾਈ ਦੇ ਰਿਹਾ ਹੈ ਕਿ ਜਸਪਾਲ ਸਿੰਘ ਦੇ ਸਾਹਮਣੇ ਉਬਲਦੇ ਹੋਏ ਰਿਫਾਈਨਡ ਤੇਲ ਨਾਲ ਭਰਿਆ ਇੱਕ ਪੈਨ ਜਾਂ ਫਿਰ ਕੜਾਹੀ ਰੱਖੀ ਹੋਈ ਸੀ। ਉਸ ਦੇ ਸਾਹਮਣੇ ਖੜਾ ਫੂਡ ਬਲੌਗਰ ਸ਼ੁਰੂ ਵਿੱਚ ਕਹਿੰਦਾ ਹੈ ਕਿ ਤੇਲ ਖੋਲ੍ਹਣ ਦਾ ਉਸ ਦਾ ਅੰਦਾਜ਼ ਬੇਹੱਦ ਖਤਰਨਾਕ ਹੈ। ਜਿਵੇਂ ਹੀ ਬਲੌਗਰ ਇਹ ਕਹਿੰਦਾ ਹੈ ਤਾਂ ਜਸਪਾਲ ਆਪਣੇ ਹੱਥ ਵਿੱਚ ਰਿਫਾਈਨਡ ਤੇਲ ਨਾਲ ਭਰੇ ਪੰਜ ਛੇ ਸੀਲਬੰਦ ਪੈਕਟ ਚੁੱਕਦਾ ਹੈ ਅਤੇ ਸਿੱਧੇ ਪੈਨ ਵਿੱਚ ਪਾ ਦਿੰਦਾ ਹੈ। ਕਰੀਬ ਇੱਕ ਸਕਿੰਟ ਦੇ ਅੰਦਰ ਹੀ ਇਹ ਪੰਜੇ ਪੈਕਟ ਖੁੱਲ੍ਹਦੇ ਨੇ ਅਤੇ ਇਹਨਾਂ ਵਿੱਚੋਂ ਸਾਰਾ ਤੇਲ ਪੈਨ ਵਿੱਚ ਚਲਿਆ ਜਾਂਦਾ ਹੈ, ਜਿਸ ਤੋਂ ਬਾਅਦ ਬਲੌਗਰ ਵੀ ਕਹਿੰਦਾ ਹੈ ਕਿ ਉਹ ਪਲਾਸਟਿਕ ਨੂੰ ਤੇਲ ਵਿੱਚ ਪਿਘਲਾ ਦਿੰਦੇ ਹਨ। ਹਾਲਾਂਕਿ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਹਤ ਵਿਭਾਗ ਵੀ ਹਰਕਤ 'ਚ ਆਇਆ ਹੈ ਅਤੇ ਸ਼ੁੱਕਰਵਾਰ ਸ਼ਾਮ ਨੂੰ ਹੀ ਉਸ ਦੇ ਸਟਾਲ ਤੇ ਛਾਪਾ ਮਾਰਿਆ ਗਿਆ ਸੀ। ਅਧਿਕਾਰੀਆਂ ਨੇ ਸੌਸ, ਬ੍ਰੈਡ, ਟੋਸਟ ਅਤੇ ਰਿਫਾਈਨਡ ਤੇਲ ਦੇ ਨਮੂਨੇ ਇਕੱਠੇ ਕੀਤੇ ਨੇ ਅਤੇ ਉਹਨਾਂ ਨੂੰ ਜਾਂਚ ਲਈ ਭੇਜ ਦਿੱਤਾ ਹੈ। ਸਟਾਲ ਤੇ ਗੰਦਗੀ ਅਤੇ ਮਾੜੀ ਸਫਾਈ ਨੂੰ ਦੇਖ ਕੇ ਟੀਮ ਨੇ ਦੁਕਾਨਦਾਰ ਨੂੰ ਝਿੜਕਿਆ ਅਤੇ ਉਸ ਨੂੰ ਸਫਾਈ ਰੱਖਣ ਦੀ ਵੀ ਹਦਾਇਤ ਕੀਤੀ ਹੈ। ਉਧਰ ਇਸ ਪੂਰੀ ਘਟਨਾ ਤੋਂ ਬਾਅਦ ਜਸਪਾਲ ਸਿੰਘ ਨੇ ਮੁਆਫੀ ਮੰਗੀ ਹੈ ਅਤੇ ਆਪਣੀ ਗਲਤੀ ਸਵੀਕਾਰ ਕਰਦਿਆਂ ਕਿਹਾ ਹੈ ਕਿ ਉਸ ਨੇ ਕੁਝ ਵੀਡੀਓ ਵਿੱਚ ਦੇਖਿਆ ਸੀ ਕਿ ਪਾਊਚ ਇਸ ਤਰ੍ਹਾਂ ਖੋਲ੍ਹੇ ਜਾਂਦੇ ਨੇ, ਜਿਸ ਤੋਂ ਬਾਅਦ ਉਸ ਨੇ ਵੀ ਅਜਿਹਾ ਕਰਨ ਦੀ ਸੋਚੀ ਅਤੇ ਜਿਵੇਂ ਹੀ ਫੂਡ ਬਲੌਗਰ ਉਸ ਦੀ ਵੀਡੀਓ ਬਣਾਉਣ ਆਇਆ ਤਾਂ ਉਸ ਨੇ ਇਹ ਪ੍ਰਯੋਗ ਕੀਤਾ ਸੀ। ਪਰ ਫਿਲਹਾਲ ਇਸ ਪੂਰੇ ਮਾਮਲੇ 'ਚ ਸਿਹਤ ਵਿਭਾਗ ਕੀ ਕਾਰਵਾਈ ਕਰਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, central Punjab T V.